ਰਾਜਸਥਾਨ ਦਾ ਨੌਜਵਾਨ ਜਦ ਪੰਜਾਬ ਵਿੱਚ ਮਾਰੂ ਸਮਾਨ ਲੈ ਕੇ ਦਾਖਲ ਹੁੰਦਾ ਹੈ ਤਾਂ ਪੰਜਾਬ ਪੁਲਿਸ ਦੇ ਜਵਾਨਾਂ ਵੱਲੋਂ ਇਸ ਨੂੰ ਕਾਬੂ ਕਰ ਲਿਆ ਜਾਂਦਾ ਹੈ। ਇਹ ਜੋ ਤੁਸੀਂ ਨੌਜਵਾਨ ਦੇਖ ਰਹੇ ਹੋ ਪੰਜਾਬ ਪੁਲਿਸ ਦੇ ਜਵਾਨਾਂ ਦੇ ਨਾਲ, ਇਹ ਨੌਜਵਾਨ ਜਦੋਂ ਪੰਜਾਬ ਅੰਦਰ ਮਾਰੂ ਹਥਿਆਰ ਲੈ ਕੇ ਦਾਖਲ ਹੁੰਦਾ ਹੈ ਤਾਂ ਪੰਜਾਬ ਪੁਲਿਸ ਦੇ ਜਵਾਨਾਂ ਵੱਲੋਂ ਇਸ ਨੂੰ ਕਾਬੂ ਕਰ ਲਿਆ ਜਾਂਦਾ ਹੈ। ਮਾਮਲਾ ਹੈ ਜ਼ਿਲ੍ਹੇ Bathinda ਏ ਦੇ ਥਾਣਾ ਸੰਗਤ ਦਾ, ਜਿਨ੍ਹਾਂ ਨੇ ਕਿ ਇੱਕ ਰਾਜਸਥਾਨੀ ਨੌਜਵਾਨ ਨੂੰ ਕਾਬੂ ਕੀਤਾ ਹੈ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਥਾਣਾ ਸੰਗਤ ਦੇ ਮੁਖੀ ਪਰਮਪਾਰਸ ਸਿੰਘ ਚਹਿਲ ਨੇ ਕੀ ਜਾਣਕਾਰੀ ਦਿੱਤੀ ਹੈ, ਤੁਹਾਨੂੰ ਸੁਣਾਉਂਦੇ ਹਾਂ।
ਪੁਲਿਸ ਪਾਰਟੀ ਅ, ਪੁਲਿਸ ਸਟੇਸ਼ਨ ਸੰਗਤ ਦੀ ਨਾਕਾ ਡੂਮ ਵਾਲੀ ਦੇ ਨੇੜੇ ਗਸ਼ਤ ਕਰ ਰਹੀ ਸੀ ਤਾਂ ਇੱਕ ਸ਼ੱਕੀ ਪੁਰਸ਼ ਹੈ ਜਿਹੜਾ ਅ, ਮੌਕੇ ਤੋਂ ਟਲਣ ਲੱਗਿਆ, ਤਾਂ ਉਹਨੂੰ ਸਾਡੀ ਪੁਲਿਸ ਪਾਰਟੀ ਨੇ ਮੌਕੇ ਤੇ ਜਾ ਕੇ ਕਾਬੂ ਕੀਤਾ ਤਾਂ ਉਹਦੇ ਪਾਸੋਂ ਇੱਕ ਬੱਤੀ ਬੋਰ ਪਿਸਟਲ ਅ, ਕੱਟਾ ਬਰਾਮਦ ਹੋਇਆ ਸਮੇਤ ਮੈਗਜ਼ੀਨ। ਤਾਂ ਜਦੋਂ ਇਹਨੂੰ ਪੁੱਛਿਆ ਗਿਆ ਤਾਂ ਇਹਦਾ ਨਾਮ ਕਿਰਨਪਾਲ ਸਨ of Hetram, ਜਿਹੜਾ ਰਹਿਣ ਵਾਲਾ ਮੁੰਡਾ ਦਾ ਤਹਿਸੀਲ ਹਨੂਮਾਨਗੜ੍ਹ, ਰਾਜਸਥਾਨ ਦੇ ਵਿੱਚ। ਤਾਂ ਇਹਦੇ ਤੇ ਕਾਬੂ ਕਰਕੇ ਅਸੀਂ ਇਹਦੇ ਤੇ ਐਫ ਆਈ ਆਰ ਰਜਿਸਟਰ ਕੀਤੀ ਹੈ, F I R number ਨੜਿੰਨਵੇਂ under section ਪੱਚੀ ਚੁਰੰਜਾ ਉਨਾਹਠ Arms Act, police station ਸੰਗਤ। ਤੇ ਇਹਦਾ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਅਸੀਂ ਇਹਦਾ ਫਰਦਰ ਪੁਲਿਸ ਰਿਮਾਂਡ ਲੈ ਰਹੇ ਹਾਂ। ਜੋ ਵੀ ਇਨਵੈਸਟੀਗੇਸ਼ਨ ਦੇ ਵਿੱਚ ਸਾਹਮਣੇ ਆਊਗਾ ਤਾਂ ਤੁਹਾਨੂੰ ਦੱਸਿਆ ਜਾਊਗਾ।
ਸਰ, ਇਹ ਕਿੱਥੋਂ ਲੈ ਕੇ ਆਏ ਸੀ ਤੇ ਅੱਗੇ ਕਿੱਥੇ ਇਹਨੇ ਦੇਣਾ?
ਇਹ ਇਨਵੈਸਟੀਗੇਸ਼ਨ ਦਾ ਮੈਟਰ ਹੈ ਜੀ, ਅੱਗੇ ਜੋ ਵੀ ਅਸੀਂ ਪੁਲਿਸ ਰਿਮਾਂਡ ਲੈ ਜਾ ਰਹੇ ਹਾਂ ਇਹਦਾ ਤੁਹਾਨੂੰ ਦੱਸਿਆ ਜਾਊਗਾ।
ਸਰ, ਕੋਈ ਪਹਿਲੇ ਪਰਚਾ ਦਰਜ ਹੈ?
ਅ, ਇਹਦੇ ਤੇ ਟੋਟਲ ਨੌਂ ਪਰਚੇ ਦਰਜ ਹੈ ਅ, ਜਿਹੜੇ ਵੱਖ-ਵੱਖ ਥਾਣਿਆਂ ਦੇ ਵਿੱਚ ਰਾਜਸਥਾਨ ਦੇ ਵਿੱਚ ਦਰਜ ਹੈ। ਤਾਂ ਮੈਕਸਿਮਮ ਇਹਦੇ ਤੇ ਆਰਮਜ਼ ਐਕਟ ਤੇ ਪਲੱਸ ਲੜਾਈ ਝਗੜੇ ਦੇ ਵੀ ਹੈ ਤੇ ਇੱਕ ਇਹਦੇ ਤੇ ਹਨੂਮਾਨਗੜ੍ਹ ਥਾਣਾ ਟਾਊਨ ਦੇ ਵਿੱਚ ਅ, ਰੇਪ ਦਾ ਪਰਚਾ ਵੀ ਦਰਜ ਹੈ ਜੀ।
ਸਰ, ਇਹ ਅੱਗੇ ਪੰਜਾਬ ਦਾਖਲ ਹੋਣ ਦੀ ਕੋਸ਼ਿਸ਼ ਕਰ ਰਿਹਾ ਸੀ?
ਅ, ਹਾਂਜੀ, ਇਹ ਪੰਜਾਬ।